ਇੱਕ ਵਿਪਨ ਕੁਮਾਰ ਸ਼ੁਕਲਾ, ਜੋ ਕਿ ਸੀੜੀਆਂ ਵਾਲੇ ਮੁਹੱਲੇ ਦੇ ਰਹਿਣ ਵਾਲੇ ਆ, ਉਹਨਾਂ ਨੇ ਇੱਕ ਕੰਪਲੇਂਟ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੇ ਦਫ਼ਤਰ ਵਿਖੇ ਦਿੱਤੀ ਸੀ ਕਿ ਨਿਰਮਲਾ ਦੇਵੀ ਤੇ ਇਹਦੇ ਲੜਕੇ ਤੇ ਹੋਰ ਜਣਿਆਂ ਨੇ ਜਿਹੜਾ ਹੈਗਾ ਰਲ ਕੇ ਇੱਕ ਸਾਜ਼ਿਸ਼ ਤਹਿਤ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਜਗ੍ਹਾ ਮੇਨ ਭਾਗੂ ਰੋਡ ਤੇ, ਉਹਦੀਆਂ ਰਜਿਸਟਰੀਆਂ ਆਪਦੇ ਨਾਂ ਕਰਵਾ ਲਈਆਂ, ਜਿਸ ਦੀ ਪੜਤਾਲ ਉਪ ਕਪਤਾਨ ਪੁਲਿਸ ਸਾਈਬਰ ਈਓ ਵਿੰਗ ਉਹਨਾਂ ਨੂੰ ਕੀਤੀ ਗਈ ਤੇ ਪੜਤਾਲ ਦੌਰਾਨ ਇਹ ਪਾਇਆ ਗਿਆ ਕਿ ਨਿਰਮਲਾ ਦੇਵੀ ਵੱਲੋਂ ਇੱਕ ਜਿਹੜਾ ਹੈ ਸਿਵਲ ਸੂਟ ਮਾਨਯੋਗ ਅਦਾਲਤ ਬਠਿੰਡਾ ਵਿਖੇ ਪਾਇਆ ਗਿਆ ਸੀ, ਜਿਸ ਵਿੱਚ ਕੀ ਹੈ ਦੌਰਾਨੇ ਸਿਵਲ ਸੂਟ ਜਿਹੜੇ ਇਹਨਾਂ ਦਾ ਨਿਰਮਲਾ ਦੇਵੀ ਦਾ ਲੜਕਾ ਹੈਗਾ, ਉਹਦੇ ਨਾਂ ਤੇ ਇੱਕ ਮੁਖਤਿਆਰਨਾਮਾ ਦਿੱਤਾ ਸੀਗਾ ਜਤਿੰਦਰ ਕੌਸ਼ਿਕ ਦੇ ਨਾਮ ਤੇ, ਜਿਨ੍ਹਾਂ ਨੇ ਕਿ ਜੋ ਭਾਗੂ ਰੋਡ ਵਿਖੇ ਵਿਪਨ ਕੁਮਾਰ ਸ਼ੁਕਲਾ ਦੀ ਜਿਹੜੀ ਜਗ੍ਹਾ ਸੀਗੇ, ਉਹਦੀਆਂ ਸਾਈਡਾਂ ਪਾ ਕੇ ਤੇ ਉਸ ਜਗ੍ਹਾ ਦੀ ਰਜਿਸਟਰੀ ਕਰਾ ਲਈ ਤੇ ਜਿਸ ਤੇ ਕੀ ਹੈ ਮੁਕੱਦਮਾ 249 ਨੰਬਰ ਥਾਣਾ ਸਿਵਲ ਲਾਈਨ ਵਿਖੇ ਦਰਜ ਰਜਿਸਟਰ ਹੋਇਆ ਹੈ, ਅਧੀਨ ਧਾਰਾ 420, 465, 467, 468, 471 ਆਈਪੀਸੀ।
ਪਹਿਲਾਂ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਕੀਤਾ, ਕੋਈ ਇਸ ਤਰ੍ਹਾਂ ਦੀ 420 ਕਿਸੇ ਹੋਰ ਨਾਲ ਜਾਂ ਕੋਈ ਮਾਮਲਾ ਦਰਜ ਹੋਵੇ?
ਇਸ ਸੰਬੰਧੀ ਹਜੇ ਜਿਹੜੀ ਹੈਗੇ FIR ਹਜੇ ਰਜਿਸਟਰਡ ਹੋਈ ਹੈ ਤੇ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਹ 'ਚ ਅੱਗੇ ਕਿਸੇ ਦਾ ਵੀ ਰੋਲ ਆਊਗਾ, ਇਹ ਫਿਲਹਾਲ ਜਿਹੜੀ ਹੈ ਜਤਿੰਦਰ ਕੌਸ਼ਿਕ ਦੇ ਖਿਲਾਫ ਜਿਹੜਾ FIR register ਹੋਈ ਹੈ ਤੇ ਬਾਕੀ ਵੀ ਜੇ ਕਿਸੇ ਦਾ ਇਹ 'ਚ ਰੋਲ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।